IPS math classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਸਿੱਖਿਆ ਵਿਭਾਗ ਪੰਜਾਬ ਨੇ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਹੈ, ਜਿਸ ਦਾ ਨਾਮ ਹੈ ਸਵਾਗਤ ਜ਼ਿੰਦਗੀ, welcome life. ਆਓ ਵਿਦਿਆਰਥੀਓ, ਆਪਾਂ ਸ਼ੁਰੂ ਕਰਦੇ ਹਾਂ ਸਵਾਗਤ ਜ਼ਿੰਦਗੀ ਵਿਸ਼ੇ ਬਾਰੇ।
ips math classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਤਾਂ ਸਿੱਖਿਆ ਵਿਭਾਗ ਨੇ ਵਿਦਿਆਰਥੀਓ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਹੈ, ਜਿਸ ਦਾ ਨਾਮ ਹੈ welcome ਜ਼ਿੰਦਗੀ, welcome life, ਸਵਾਗਤ ਜ਼ਿੰਦਗੀ। ਤਾਂ 6ਵੀਂ ਜਮਾਤ, 7ਵਾਂ ਪਾਠ, ਸਹਿਯੋਗ ਅਤੇ ਸੰਬੰਧਤਾ। ਤਾਂ ਵਿਦਿਆਰਥੀਓ, ਆਪਾਂ ਨੂੰ ਇੱਕ ਦੂਸਰੇ ਦਾ ਸਹਿਯੋਗ ਕਰਨਾ ਚਾਹੀਦਾ ਹੈ। ਇਸ ਪਾਠ ਵਿੱਚ ਆਪਾਂ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਵਿਦਿਆਰਥੀਓ, ਇਕੱਠੇ ਹੋਣਾ ਇੱਕ ਸ਼ੁਰੂਆਤ ਹੈ, ਇਕੱਠੇ ਰੱਖਣਾ ਤਰੱਕੀ ਹੈ, ਇਕੱਠੇ ਕੰਮ ਕਰਨਾ ਸਫਲਤਾ ਹੈ। ਵਿਦਿਆਰਥੀਓ, ਟੀਮ ਵਰਕ ਕਰਨਾ ਚਾਹੀਦਾ ਹੈ। ਟੀਮ ਵਰਕ ਨਾਲ ਹੀ ਆਪਾਂ ਨੂੰ ਜਿੱਤ ਪ੍ਰਾਪਤ ਹੁੰਦੀ ਹੈ। ਫੋਰ ਐਗਜ਼ਾਮਪਲ, ਕ੍ਰਿਕਟ ਟੀਮ ਹੈ, ਉਸ ਵਿੱਚ ਜਿਹੜੇ ਖਿਡਾਰੀ ਨੇ ਸਾਰੇ ਹੀ ਜੇ ਚੰਗਾ ਪ੍ਰਦਰਸ਼ਨ ਕਰਨਗੇ ਤਾਂ ਉਹ ਟੀਮ ਜਿੱਤਦੀ ਹੈ। ਤਾਂ ਜਾਣ ਪਛਾਣ ਪਿਆਰੇ ਬੱਚਿਓ, ਸਹਿਯੋਗ ਕਿਸੇ ਨਾਲ ਮਿਲ ਕੇ ਕੰਮ ਕਰਨ ਨੂੰ, ਸੰਬੰਧਤਾ ਕਿਸੇ ਖਾਸ ਨਾਲ ਜੁੜੇ ਹੋਣ ਦੀ ਭਾਵਨਾ ਨੂੰ ਕਹਿੰਦੇ ਹਨ। ਜ਼ਿੰਦਗੀ ਇੱਕ ਅਜਿਹੀ ਯਾਤਰਾ ਹੈ ਜੋ ਜਨਮ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਇਹ ਜ਼ਿੰਦਗੀ ਰੂਪੀ ਯਾਤਰਾ ਕੁਝ ਰਿਸ਼ਤਿਆਂ ਨਾਲ ਸ਼ੁਰੂ ਹੁੰਦੀ ਹੈ, ਪਰ ਕੁਝ ਰਿਸ਼ਤੇ ਸਫ਼ਰ ਦੇ ਦੌਰਾਨ ਬਣਦੇ ਹਨ। ਇਹ ਸਾਰੇ ਰਿਸ਼ਤੇ ਮਾਂ-ਬਾਪ, ਭੈਣ-ਭਰਾ, ਰਿਸ਼ਤੇਦਾਰ, ਦੋਸਤ ਅਤੇ ਅਧਿਆਪਕ ਹਰ ਕਦਮ ਤੇ ਤੁਹਾਡੇ ਨਾਲ ਹੁੰਦੇ ਹਨ ਅਤੇ ਹਰ ਤਰੀਕੇ ਨਾਲ ਤੁਹਾਨੂੰ ਸਹਿਯੋਗ ਦੇ ਕੇ ਜ਼ਿੰਦਗੀ ਨੂੰ ਬਹੁਤ ਵਧੀਆ ਅਤੇ ਦਿਲਚਸਪ ਬਣਾ ਦਿੰਦੇ ਹਨ, ਤੁਹਾਡੀ ਤਰੱਕੀ ਅਤੇ ਸਫਲਤਾ ਵਿੱਚ ਯੋਗਦਾਨ ਪਾਉਂਦੇ ਹਨ। ਤਾਂ ਵਿਦਿਆਰਥੀਓ, ਹੇਠ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਆਓ ਆਪਾਂ ਆਪਣੀ ਜ਼ਿੰਦਗੀ ਵਿੱਚ ਸਹਿਯੋਗ ਅਤੇ ਸੰਬੰਧਤਾ ਦੀ ਅਹਿਮੀਅਤ ਬਾਰੇ ਜਾਣੀਏ। ਕੋਈ ਤਿੰਨ ਕੰਮ ਦੱਸੋ ਜਿਹੜੇ ਤੁਸੀਂ ਇਕੱਲੇ ਕਰ ਸਕਦੇ ਹੋ। ਵਿਦਿਆਰਥੀਓ, ਇਸ ਦੇ ਤਿੰਨ ਆਪਸ਼ਨਸ ਨੇ, ਤੁਸੀਂ ਆਪ ਹੀ ਆਪ ਉੱਤਰ ਦੇਣਾ ਹੈ, ਆਪਣੇ ਆਪ ਤੁਸੀਂ ਇਸ ਦੇ ਆਨਸਰ ਦੇਣੇ ਨੇ। ਕੋਈ ਤਿੰਨ ਕੰਮ ਦੱਸਣੇ ਜਿਹੜੇ ਤੁਸੀਂ ਇਕੱਲੇ ਕਰ ਸਕਦੇ ਹੋ। ਉਹ ਕਿਹੜੇ ਕੰਮ ਹਨ ਜਿਨ੍ਹਾਂ ਨੂੰ ਕਰਨ ਲਈ ਤੁਹਾਨੂੰ ਦੂਜਿਆਂ ਦਾ ਸਹਿਯੋਗ ਚਾਹੀਦਾ ਹੈ? ਫੋਰ ਐਗਜ਼ਾਮਪਲ, ਆਪਾਂ ਮਕਾਨ ਬਣਾਉਣਾ ਹੈ ਤਾਂ ਆਪਾਂ ਨੂੰ ਮਿਸਤਰੀ ਦੇ ਸਹਿਯੋਗ ਦੀ ਜ਼ਰੂਰਤ ਹੈ। ਇਸ ਤਰ੍ਹਾਂ ਵਿਦਿਆਰਥੀਓ, ਹੋਰ ਕੋਈ ਵੀ ਕੰਮ ਤੁਸੀਂ ਇੱਥੇ ਲਿਖ ਸਕਦੇ ਹੋ। ਆਪਸ ਵਿੱਚ ਜੋੜਨ ਵਾਲੀ ਇਹ ਕੜੀ ਸਹਿਯੋਗ ਅਤੇ ਸੰਬੰਧਤਾ ਹੈ, ਜਾਦੂਈ ਛੜੀ ਹੈ। ਤੁਹਾਡੇ ਹੱਥ ਵਿੱਚ ਹੈ ਰਿਸ਼ਤਿਆਂ ਦੀ ਡੋਰ, ਕਦੇ ਨਾ ਛੱਡਿਓ ਭਾਵਨਾਵਾਂ ਦਾ ਛੋਰ। ਤਾਂ ਵਿਦਿਆਰਥੀਓ, ਨੈਕਸਟ ਪੇਜ, ਮਾਈਂਡ ਮੈਪ। ਆਓ ਆਪਾਂ ਜਮਾਤ ਵਿੱਚ ਵਿਚਾਰ ਚਰਚਾ ਰਾਹੀਂ ਸਹਿਯੋਗ ਅਤੇ ਸੰਬੰਧਤਾ ਬਾਰੇ ਜਾਣੀਏ ਅਤੇ ਹੇਠ ਲਿਖੇ ਮਾਈਂਡ ਮੈਪ ਨੂੰ ਭਰੀਏ। ਕਿਹੜੀਆਂ ਗੱਲਾਂ ਤੁਹਾਡੇ ਅੰਦਰ ਸਹਿਯੋਗ ਅਤੇ ਸੰਬੰਧਤਾ ਦੀ ਭਾਵਨਾਵਾਂ ਪੈਦਾ ਕਰਦੀਆਂ ਹਨ? ਇਹ ਵਿਦਿਆਰਥੀਓ ਤੁਸੀਂ ਖੁਦ ਭਰਨਾ ਹੈ, ਇਸ ਦਾ ਆਨਸਰ ਜਿਹੜਾ ਤੁਸੀਂ ਖੁਦ ਦੇਣਾ ਹੈ। ਸਰਗਰਮੀ ਦਾ ਸਮਾਂ, ਕਹਾਣੀ ਬੁਲਬੁਲ ਦਾ ਬੱਚਾ। ਇਹ ਕਹਾਣੀ ਹੈ ਵਿਦਿਆਰਥੀਓ।
ਪਿਛਲੇ ਸਾਲ ਜੂਨ ਦੀ ਗੱਲ ਹੈ, ਗਰਮੀ ਬਹੁਤ ਜ਼ਿਆਦਾ ਸੀ। ਦੋ ਬੁਲਬੁਲ ਤਿਨਕਾ ਤਿਨਕਾ ਕਿਤੋਂ ਲੱਭ ਕੇ ਲਿਆਉਂਦੇ ਅਤੇ ਸਾਡੇ ਘਰ ਲੱਗੀ ਪਪੀਤੇ ਦੇ ਪੌਦੇ ਤੇ ਆਲ੍ਹਣਾ ਬਣਾਉਣ ਲਈ ਸਾਰਾ ਦਿਨ ਅਣਥੱਕ ਮਿਹਨਤ ਕਰਦੇ। ਉਹ ਇਸ ਕੰਮ ਨੂੰ ਬੜੀ ਖੁਸ਼ੀ ਅਤੇ ਉਤਸ਼ਾਹ ਨਾਲ ਕਰਦੇ ਸਨ। ਕਰਨ ਵੀ ਕਿਉਂ ਨਾ, ਘਰ ਪਸ਼ੂ ਪੰਛੀਆਂ ਲਈ ਵੀ ਓਨਾ ਹੀ ਮਾਇਨੇ ਰੱਖਦਾ ਹੈ ਜਿੰਨਾ ਕਿ ਇਨਸਾਨ ਲਈ। ਘਰ ਪਸ਼ੂ ਪੰਛੀਆਂ ਲਈ ਵੀ ਓਨੇ ਹੀ ਮਾਇਨੇ ਰੱਖਦਾ ਹੈ ਜਿੰਨਾ ਕਿ ਇਨਸਾਨ ਲਈ। ਆਪਸੀ ਸਹਿਯੋਗ ਅਤੇ ਚੰਗੇ ਸੰਬੰਧ ਹੋਣ ਕਰਕੇ ਉਹ ਆਪਣਾ ਘਰ ਬਣਾਉਣ ਵਿੱਚ ਸਫਲ ਹੋ ਗਏ। ਸੂਰਜ ਚੜ੍ਹਨ ਤੋਂ ਪਹਿਲਾਂ ਉਹ ਦੋਵੇਂ ਭੋਜਨ ਦੀ ਭਾਲ ਵਿੱਚ ਉੱਡ ਜਾਂਦੇ। ਕਦੇ-ਕਦੇ ਬਨੇਰਿਆਂ ਤੇ ਬੈਠ ਕੇ ਆਪਣੇ ਆਲ੍ਹਣੇ ਦਾ ਧਿਆਨ ਰੱਖਦੇ। ਇਹ ਕੰਮ ਉਹਨਾਂ ਨੂੰ ਚੰਗਾ ਲੱਗਦਾ ਸੀ। ਪੂਰਾ ਦਿਨ ਖੁਸ਼ੀ ਭਰੇ ਗੀਤ ਗਾਉਂਦੇ, ਇੰਜ ਲੱਗਦਾ ਜਿਵੇਂ ਕਿ ਉਹ ਰੱਬ ਦੇ ਸ਼ੁਕਰਗੁਜ਼ਾਰ ਹੋ ਰਹੇ ਹੋਣ। ਕੁਝ ਦਿਨਾਂ ਬਾਅਦ ਮਾਦਾ ਬੁਲਬੁਲ ਜ਼ਿਆਦਾ ਸਮਾਂ ਆਪਣੇ ਆਲ੍ਹਣੇ ਵਿੱਚ ਹੀ ਬਿਤਾਉਣ ਲੱਗ ਪਈ ਅਤੇ ਨਰ ਬੁਲਬੁਲ ਚੌਕੀਦਾਰ ਵਾਂਗ ਉਹਨਾਂ ਦੀ ਰਾਖੀ ਕਰਦਾ। ਹੁਣ ਦੋਹਾਂ ਦੀ ਜ਼ਿੰਮੇਵਾਰੀ ਵੱਧ ਗਈ ਸੀ। ਉਹ ਆਪਣੇ ਲਈ ਹੀ ਨਹੀਂ, ਆਪਣੇ ਬੱਚਿਆਂ ਲਈ ਵੀ ਭੋਜਨ ਤਲਾਸ਼ਣ ਜਾਂਦੇ, ਪਰ ਜ਼ਿਆਦਾ ਦੂਰ ਨਹੀਂ। ਬੁਲਬੁਲ ਦਾ ਬੱਚਾ ਬੇਸਬਰੀ ਨਾਲ ਆਪਣੇ ਮਾਪਿਆਂ ਦਾ ਇੰਤਜ਼ਾਰ ਕਰਦਾ ਅਤੇ ਆਵਾਜ਼ ਲਗਾਉਂਦਾ। ਆਪਣੇ ਬੱਚੇ ਦੀ ਆਵਾਜ਼ ਸੁਣ ਕੇ ਉਹ ਦੋਵੇਂ ਇੱਕ ਪਲ ਵਿੱਚ ਹੀ ਉੱਥੇ ਪਹੁੰਚ ਜਾਂਦੇ। ਇੱਕ ਦਿਨ ਮਾਦਾ ਬੁਲਬੁਲ ਆਪਣੀ ਚੁੰਝ ਵਿੱਚ ਕੀੜਾ ਭੋਜਨ ਲੈ ਕੇ ਪਹੁੰਚੀ ਤਾਂ ਦੇਖਿਆ ਕਿ ਆਲ੍ਹਣਾ ਖਾਲੀ ਸੀ। ਦੁਖੀ ਹੋ ਕੇ ਉਸਨੇ ਆਵਾਜ਼ ਮਾਰੀ। ਨਰ ਬੁਲਬੁਲ ਵੀ ਉੱਥੇ ਪਹੁੰਚ ਗਿਆ। ਦੋਹਾਂ ਨੇ ਮਿਲ ਕੇ ਆਪਣੇ ਬੱਚੇ ਨੂੰ ਇੱਧਰ ਉੱਧਰ ਹਰ ਜਗ੍ਹਾ ਤੇ ਲੱਭਿਆ। ਬੱਚਾ ਬਨੇਰੇ ਉੱਤੇ ਬੈਠਾ ਸੀ। ਆਪਣੇ ਬੱਚੇ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋਏ। ਉਹਨਾਂ ਦੇ ਬੱਚੇ ਨੇ ਹੁਣ ਉੱਡਣਾ ਸਿੱਖ ਲਿਆ ਸੀ। ਤਿੰਨੇ ਖੁਸ਼ੀ-ਖੁਸ਼ੀ ਦੂਰ ਚਲੇ ਗਏ ਅਤੇ ਮੁੜ ਵਾਪਸ ਨਹੀਂ ਆਏ। ਇਹ ਕਹਾਣੀ ਅੱਖੀਂ ਡਿੱਠੇ ਸੱਚ ਤੇ ਆਧਾਰਿਤ ਹੈ। ਕਹਾਣੀ ਬੁਲਬੁਲ ਦਾ ਬੱਚਾ ਪੜ੍ਹ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਆਪਣੇ ਸ਼ਬਦਾਂ ਵਿੱਚ ਲਿਖੋ ਕਿ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ। ਵਿਦਿਆਰਥੀਓ, ਤੁਸੀਂ ਇਸ ਕਹਾਣੀ ਬਾਰੇ ਆਪਣੇ ਵਿਚਾਰ ਪ੍ਰਗਟ ਕਰਨੇ ਹਨ। ਕਹਾਣੀ ਪੜ੍ਹ ਕੇ ਦੱਸੋ ਕਿ ਆਲ੍ਹਣੇ ਨੂੰ ਘਰ ਪਰਿਵਾਰ ਬਣਾਉਣ ਲਈ ਇੱਕ ਬੁਲਬੁਲ ਨੇ ਦੂਜੀ ਬੁਲਬੁਲ ਨਾਲ ਸਹਿਯੋਗ ਕਿਵੇਂ ਕੀਤਾ। ਪਿਆਰੇ ਬੱਚਿਓ, ਘਰ ਸਾਰਿਆਂ ਦੇ ਸਹਿਯੋਗ, ਤਾਲਮੇਲ, ਆਦਰ ਸਨਮਾਨ, ਸੂਝ-ਬੂਝ, ਪਿਆਰ, ਸੰਬੰਧਿਤ ਹੋਣ ਦੀਆਂ ਭਾਵਨਾਵਾਂ ਸਦਕਾ ਹੀ ਸੁਪਨਿਆਂ ਦਾ ਮਹਿਲ ਬਣਦਾ ਹੈ। ਕੈਬ ਰੂਲ: ਕੋਆਪਰੇਸ਼ਨ, ਸਹਿਯੋਗ ਚਾਹੀਦਾ ਹੈ, ਐਡਜਸਟਮੈਂਟ, ਤਾਲਮੇਲ ਚਾਹੀਦਾ ਘਰ ਵਿੱਚ, ਬਿਲੋਂਗਿੰਗਸ, ਸੰਬੰਧਿਤਾ ਚਾਹੀਦੀ ਹੈ, ਰਿਸਪੈਕਟ, ਸਨਮਾਨ, ਅੰਡਰਸਟੈਂਡਿੰਗ, ਸੂਝ-ਬੂਝ ਹੋਣੀ ਚਾਹੀਦੀ ਹੈ ਘਰ ਵਿੱਚ, ਲਵ, ਪਿਆਰ ਔਰ ਈ ਤੇ ਇਮੋਸ਼ਨ, ਭਾਵਨਾ। ਕੈਬ ਰੂਲ ਹੈ ਵਿਦਿਆਰਥੀਓ, ਕਿਸੇ ਵੀ ਘਰ ਨੂੰ ਚੰਗਾ ਬਣਾਉਣ ਵਾਸਤੇ ਇਹ ਰੂਲ ਜਿਹੜਾ ਹੈ ਫੋਲੋ ਕਰਨਾ ਚਾਹੀਦਾ ਹੈ। ਆਪਣੇ ਘਰ ਦੇ ਵਿੱਚ ਇਹ ਰੂਲ ਸਾਰਾ ਫੋਲੋ ਹੋਣਾ ਚਾਹੀਦਾ ਹੈ। ਆਪਾਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ, ਤਾਲਮੇਲ ਕਰਨਾ ਚਾਹੀਦਾ ਹੈ, ਸੰਬੰਧਤਾ, ਸਨਮਾਨ ਇੱਕ ਦੂਸਰੇ ਦਾ, ਸੂਝ-ਬੂਝ, ਪਿਆਰ ਅਤੇ ਭਾਵਨਾਵਾਂ।
ਆਓ ਦੇਖੀਏ ਅਸੀਂ ਕੀ ਸਿੱਖਿਆ। ਆਪਣੇ ਅਧਿਆਪਕ ਨਾਲ ਇੱਕ ਇੱਕ ਕਰਕੇ ਹੇਠ ਲਿਖੇ ਪ੍ਰਸ਼ਨਾਂ ਤੇ ਵਿਚਾਰ ਵਟਾਂਦਰਾ ਕਰੋ। ਮੰਨ ਲਓ ਤੁਹਾਡਾ ਛੋਟਾ ਭਰਾ ਤੁਹਾਡੇ ਨਾਲ ਖਿਡੌਣੇ ਸਾਂਝੇ ਨਹੀਂ ਕਰਦਾ, ਉਸ ਦੀ ਆਦਤ ਨੂੰ ਸੁਧਾਰਨ ਲਈ ਤੁਸੀਂ ਕੀ ਕਰੋਗੇ? ਤਾਂ ਵਿਦਿਆਰਥੀਓ, ਇਸ ਦੇ ਪ੍ਰਸ਼ਨ ਜਿਹੜੇ ਉੱਤਰ ਹੈ, ਤੁਸੀਂ ਆਪਣੇ ਵਿਚਾਰ ਦੇਣੇ ਹਨ। ਤੁਹਾਡੇ ਵਿਚਾਰ ਜਿਹੜੇ ਹੈ ਉਹ ਸਿਰ ਮੱਥੇ ਨੇ। ਤੁਹਾਡੇ ਵਿਚਾਰ ਜਿਹੜੇ ਹੈ ਉਹ ਹਰ ਇੱਕ ਬੱਚੇ ਦੇ ਅਲੱਗ-ਅਲੱਗ ਹੁੰਦੇ ਨੇ, ਇਸ ਲਈ ਹਰੇਕ ਪ੍ਰਸ਼ਨ ਦਾ ਉੱਤਰ ਅਲੱਗ ਹੀ ਹੋਵੇਗਾ। ਤੁਸੀਂ ਆਪਣੇ ਮਾਪਿਆਂ ਨੂੰ ਕਿਵੇਂ ਸਹਿਯੋਗ ਕਰਦੇ ਹੋ? ਕੋਈ ਵੀ ਪੰਜ ਤਰੀਕਿਆਂ ਦੀ ਸੂਚੀ ਬਣਾਓ। ਇਸ ਦਾ ਵਿਦਿਆਰਥੀਓ ਹੱਲ ਜਿਹੜਾ ਹੈ ਉਹ ਮੈਂ ਨਹੀਂ ਕਰਵਾ ਸਕਦਾ। ਵਿਦਿਆਰਥੀਓ, ਤੁਸੀਂ ਆਪਣੇ ਵਿਚਾਰ ਪ੍ਰਗਟ ਕਰਨੇ ਹਨ। ਤੁਹਾਡੇ ਦਾਦਾ ਜੀ ਵੀ ਬਜ਼ੁਰਗ ਹਨ, ਛੋਟੇ-ਛੋਟੇ ਕੰਮਾਂ ਲਈ ਤੁਹਾਡੀ ਮਦਦ ਲੈਂਦੇ ਰਹਿੰਦੇ ਹਨ। ਜੇ ਉਹ ਤੁਹਾਨੂੰ ਉਸ ਸਮੇਂ ਬੁਲਾਉਂਦੇ ਹਨ ਜਿਸ ਸਮੇਂ ਤੁਸੀਂ ਪੜ੍ਹਾਈ ਕਰ ਰਹੇ ਹੋ, ਤਾਂ ਤੁਸੀਂ ਕੀ ਕਰੋਗੇ? ਤਾਂ ਵਿਦਿਆਰਥੀਓ, ਕਈ ਵਾਰੀ ਬਜ਼ੁਰਗ ਜਿਹੜੇ ਆਪਾਂ ਨੂੰ ਆਵਾਜ਼ ਮਾਰ ਲੈਂਦੇ ਨੇ, ਉਸ ਬਾਰੇ ਤੁਸੀਂ ਆਪਣੇ ਵਿਚਾਰ ਦੇਣੇ ਹਨ। ਆਓ ਸਹੀ ਗਲਤ ਦੀ ਚੋਣ ਕਰੀਏ। ਗਲਤ ਨੂੰ ਕੱਟ ਦਿਓ। ਘਰ ਦਾ ਖਿਆਲ ਨਾ ਰੱਖਣਾ, ਇਹ ਗਲਤ ਹੈ ਵਿਦਿਆਰਥੀਓ। ਘਰ ਦੇ ਕੰਮ ਮਿਲ ਜੁਲ ਕੇ ਕਰਨਾ, ਇਹ ਸਹੀ ਹੈ। ਸਾਰਾ ਦਿਨ ਇਕੱਲੇ ਹੀ ਰਹਿਣਾ, ਇਹ ਗਲਤ ਹੈ ਵਿਦਿਆਰਥੀਓ। ਇੱਕ ਦੂਜੇ ਦੀ ਮਦਦ ਨਾ ਕਰਨਾ, ਇਹ ਵੀ ਗਲਤ ਹੈ। ਵੱਡਿਆਂ ਦੀ ਗੱਲ ਧਿਆਨ ਨਾਲ ਸੁਣਨਾ, ਇਹ ਸਹੀ ਹੈ। ਪਿਆਰ ਨਾਲ ਰਹਿਣਾ, ਇਹ ਵੀ ਸਹੀ ਹੈ। ਨੈਕਸਟ, ਹਉਮੈ ਸਹਿਯੋਗ ਅਤੇ ਸੰਬੰਧਤਾ ਨੂੰ ਖਤਮ ਕਰ ਦਿੰਦੀ ਹੈ। ਆਪਣੇ ਅੰਦਰ ਹੰਕਾਰ ਨਹੀਂ ਹੋਣਾ ਚਾਹੀਦਾ। ਇਸ ਨੂੰ ਕਾਬੂ ਵਿੱਚ ਰੱਖੋ ਤਾਂ ਕਿ ਸਾਂਝ ਦੀ ਭਾਵਨਾ ਬਰਕਰਾਰ ਰਹੇ। ਸਹਿਯੋਗ ਦੀ ਭਾਵਨਾ ਸਾਨੂੰ ਇਕਜੁੱਟ ਕਰਦੀ ਹੈ ਅਤੇ ਆਪਸੀ ਸੰਬੰਧਾਂ ਨੂੰ ਬਿਹਤਰ ਬਣਾਉਂਦੀ ਹੈ। ਉਸ ਇਨਸਾਨ ਦਾ ਨਾਂ ਲਿਖੋ ਜੋ ਤੁਹਾਨੂੰ ਹਮੇਸ਼ਾ ਸਹਿਯੋਗ ਦਿੰਦਾ ਹੈ। ਵਿਦਿਆਰਥੀਓ, ਇੱਥੇ ਤੁਸੀਂ ਨਾਮ ਲਿਖਣਾ ਹੈ ਜੋ ਤੁਹਾਨੂੰ ਹਮੇਸ਼ਾ ਹੀ ਸਹਿਯੋਗ ਦਿੰਦਾ ਹੈ। ਉਹ ਕੌਣ ਹੈ ਜੋ ਤੁਹਾਡੇ ਨਿੱਕੇ ਵੱਡੇ ਹਰ ਕੰਮ ਵਿੱਚ ਮਦਦ ਕਰਦਾ ਹੈ? ਇਸ ਦਾ ਵੀ ਤੁਸੀਂ ਉੱਤਰ ਆਪਣੇ ਸ਼ਬਦਾਂ ਵਿੱਚ ਦੇਣਾ ਹੈ। ਨੈਕਸਟ ਵਿਦਿਆਰਥੀਓ, ਜੋ ਤੁਹਾਡੀ ਹਰ ਜ਼ਰੂਰਤ ਦਾ ਧਿਆਨ ਰੱਖਦੇ ਹਨ, ਉਹਨਾਂ ਦਾ ਨਾਮ ਲਿਖ ਕੇ ਸ਼ੁਕਰੀਆ ਅਦਾ ਕਰੋ। ਤਾਂ ਨੈਕਸਟ ਵਿਦਿਆਰਥੀਓ, ਆਖਰੀ ਪੜਾਅ ਤੇ ਪਹੁੰਚ ਲਿਆ ਪਾਠ ਦੇ। ਪਿਆਰੇ ਬੱਚਿਓ, ਤੁਹਾਨੂੰ ਹਰ ਰਿਸ਼ਤੇ ਨੂੰ ਮਿੱਠਾ ਬਣਾਉਣ ਲਈ ਸਹਿਯੋਗ ਅਤੇ ਸੰਬੰਧਤਾ ਦੇ ਨਿਯਮ ਦਾ ਪਾਲਣ ਕਰਨਾ ਚਾਹੀਦਾ ਹੈ। ਜੇ ਤੁਸੀਂ ਇਹਨਾਂ ਨਿਯਮ ਦਾ ਪਾਲਣ ਕਰੋਗੇ ਤਾਂ ਇਹ ਆਦਤਾਂ ਤੁਹਾਡੀ ਆਉਣ ਵਾਲੀ ਜ਼ਿੰਦਗੀ ਦਾ ਸੁਨਹਿਰੀ ਹਿੱਸਾ ਬਣ ਜਾਣਗੀਆਂ। ਦੱਸੋ ਕਿ ਤੁਸੀਂ ਆਪਣੇ ਆਪ ਵਿੱਚ ਕੀ ਕੋਈ ਬਦਲਾਅ ਕੀਤਾ? ਤਾਂ ਜੇ ਹਾਂ, ਤਾਂ ਘੱਟੋ ਘੱਟ 5 ਅਜਿਹੀ ਆਦਤਾਂ ਦੀ ਸੂਚੀ ਬਣਾਓ ਅਤੇ ਇੱਥੇ ਤੁਸੀਂ ਨੋਟ ਕਰਨੀ ਹੈ। ਤਾਂ ਵਿਦਿਆਰਥੀਓ, ਇਸ ਅਭਿਆਸ ਜਿਹੜਾ ਜਿਹੜਾ ਚੈਪਟਰ ਹੈ, ਪਾਠ, ਇਹ ਖਤਮ ਹੋ ਗਿਆ ਵਿਦਿਆਰਥੀਓ। ਤਾਂ IPS math classes join ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much. Next video ਦੇ ਵਿੱਚ ਨਵੇਂ ਕੁਝ ਲੈ ਕੇ ਮਿਲਾਂਗੇ। ਧੰਨਵਾਦ।